ਪੰਜਾਬੀ ਕਹਾਣੀ ਨੰਬਰ 5, ਪਤੀ ਪਤਨੀ ਦਾ ਆਪਸੀ ਪਿਆਰ। ਦੋਸਤੋ, ਪੰਜਾਬੀ ਦਾ ਕਹਾਵਤ ਹੈ, ਲੜਾਈ ਦਾ ਮੂੰਹ ਕਾਲਾ। ਭਾਵ ਲੜਾਈ ਵਿੱਚ ਸਦਾ ਘਾਟਾ ਹੀ ਘਾਟਾ ਹੈ ਅਤੇ ਇਸ ਤੋਂ ਬਚਣਾ ਚਾਹੀਦਾ ਹੈ। ਝਗੜਾ ਪਤੀ ਪਤਨੀ ਵਿੱਚ ਹੋਵੇ ਤਾਂ ਇਹ ਸਭ ਤੋਂ ਮਾੜਾ ਹੈ, ਕਿਉਂਕਿ ਇਸ ਦਾ ਅਸਰ ਬੱਚਿਆਂ ਦੀ ਸ਼ਖਸੀਅਤ ਦੇ ਵਿਕਾਸ ਤੇ ਬਹੁਤ ਬੁਰਾ ਪੈਂਦਾ ਹੈ। ਜੇ ਪਤੀ ਨਸ਼ਈ, ਵਿਹਲੜ, ਫਜ਼ੂਲ ਖਰਚ ਜਾਂ ਵੈਲੀ ਹੋਵੇ ਤਾਂ ਘਰ ਵਿੱਚ ਕਦੇ ਵੀ ਸ਼ਾਂਤੀ ਨਹੀਂ ਰਹਿੰਦੀ। ਇਸੇ ਤਰ੍ਹਾਂ ਜੇ ਪਤਨੀ ਫਜ਼ੂਲ ਖਰਚ, ਬੜਬੋਲੀ, ਪਤੀ ਦੇ ਰਿਸ਼ਤੇਦਾਰਾਂ ਨੂੰ ਨਫ਼ਰਤ ਕਰਨ ਵਾਲੀ ਹੋਵੇ ਤਾਂ ਘਰ ਨਰਕ ਬਣਿਆ ਰਹਿੰਦਾ ਹੈ। ਦੋਸਤੋ, ਜੇ ਤੁਸੀਂ ਘਰ ਵਿੱਚ ਸ਼ਾਂਤੀ ਅਤੇ ਸੁਖਮਈ ਮਾਹੌਲ ਚਾਹੁੰਦੇ ਹੋ ਤਾਂ ਪਤੀ ਨੂੰ ਚਾਹੀਦਾ ਹੈ ਕਿ ਉਹ ਆਪਣੀ ਬੀਵੀ ਦੀਆਂ ਖੁਆਇਸ਼ਾਂ ਅਤੇ ਜ਼ਰੂਰਤਾਂ ਦਾ ਖਿਆਲ ਰੱਖੇ। ਜੇ ਪਤੀ ਇਕੱਲਾ ਕਮਾਉਂਦਾ ਹੈ ਅਤੇ ਪਤਨੀ ਨੂੰ ਘਰ ਦੀ ਜ਼ਿੰਮੇਵਾਰੀ ਤੱਕ ਸੀਮਤ ਰੱਖਦਾ ਹੈ ਤਾਂ ਉਸ ਨੂੰ ਘਰ ਦੀਆਂ ਲੋੜਾਂ ਪੂਰੀਆਂ ਕਰਨ ਲਈ ਪੈਸੇ ਦੇਣ ਤੋਂ ਇਲਾਵਾ ਕੁਝ ਪੈਸੇ ਉਸ ਨੂੰ ਉਸ ਦੀ ਨਿੱਜੀ ਲੋੜਾਂ ਲਈ ਜ਼ਰੂਰ ਦੇਵੇ, ਜਿਸ ਦਾ ਹਿਸਾਬ ਉਸ ਤੋਂ ਕਦੇ ਨਾ ਪੁੱਛੇ, ਕਿਉਂਕਿ ਅਸੀਂ ਸਾਰੇ ਮੀਆਂ ਬੀਬੀ ਇੱਕ ਦੂਜੇ ਨੂੰ ਦੱਸੇ ਬਗੈਰ ਆਪਣੇ ਨੇੜਲੇ ਤੇ ਪਿਆਰੇ ਰਿਸ਼ਤੇਦਾਰਾਂ ਜਾਂ ਮਿੱਤਰਾਂ ਦੀ ਮਦਦ ਅਕਸਰ ਕਰਦੇ ਹਾਂ ਤੇ ਇਸ ਲਈ ਪੈਸਾ ਤਾਂ ਚਾਹੀਦਾ ਹੈ। ਕਦੇ ਵੀ ਇੱਕ ਦੂਜੇ ਦੀ ਸਰਧਾ ਵਿੱਚ ਦਖਲ ਨਹੀਂ ਦੇਣਾ ਚਾਹੀਦਾ, ਪਰ ਜਿੱਥੇ ਕੋਈ ਗੁੰਮਰਾਹ ਹੋ ਰਿਹਾ ਹੋਵੇ ਉਸ ਨੂੰ ਪਿਆਰ ਨਾਲ ਸਮਝਾਉਣਾ ਜ਼ਰੂਰ ਚਾਹੀਦਾ ਹੈ। ਜੇ ਕਿਸੇ ਕੋਲੋਂ ਕੋਈ ਗਲਤੀ ਜਾਂ ਨੁਕਸਾਨ ਹੋ ਜਾਵੇ ਤਾਂ ਗੁੱਸੇ ਵਿੱਚ ਸੜਨ ਦੀ ਥਾਂ ਪਿਆਰ ਨਾਲ ਦਿਲਾਸਾ ਦੇ ਕੇ ਸਮਝਾਉਣਾ ਚਾਹੀਦਾ ਹੈ। ਜੇ ਪਤਨੀ ਵੀ ਕੋਈ ਨੌਕਰੀ ਕਰਦੀ ਹੋਵੇ ਤਾਂ ਪਤੀ ਦਾ ਫਰਜ਼ ਹੈ ਕਿ ਉਸ ਦੇ ਘਰੇਲੂ ਕੰਮ ਵਿੱਚ ਹੱਥ ਵਟਾਵੇ। ਔਰਤ ਨੂੰ ਚਾਹੀਦਾ ਕਿ ਉਹ ਮਰਦ ਦੇ ਕੰਮ ਤੋਂ ਪਰਤਣ ਤੇ ਪਿਆਰ ਨਾਲ ਪੇਸ਼ ਆਵੇ। ਜੋ ਔਰਤ ਮਰਦ ਦੇ ਕੰਮ ਵੱਲ ਤੁਰਦੇ ਸਮੇਂ ਉਸ ਨਾਲ ਲੜਦੀਆਂ ਹਨ ਤੇ ਮਰਦ ਕੰਮ ਵੱਲ ਪੂਰਾ ਧਿਆਨ ਨਹੀਂ ਦੇ ਸਕਦਾ। ਦਫ਼ਤਰੀ ਬਾਬੂ ਸਾਥੀਆਂ ਨਾਲ ਲੜਦੇ ਹਨ, ਦੁਕਾਨਦਾਰ ਗਾਹਕ ਨਾਲ ਚਿੜਦੇ ਹਨ ਤੇ ਡਰਾਈਵਰ ਐਕਸੀਡੈਂਟ ਕਰ ਬੈਠਦੇ ਹਨ। ਸੋ ਦੋਸਤੋ, ਚੰਗੀ ਜ਼ਿੰਦਗੀ ਜੀਣ ਲਈ ਪਤੀ ਪਤਨੀ ਵਿੱਚ ਆਪਸੀ ਸਮਝਦਾਰੀ ਬਹੁਤ ਜ਼ਰੂਰੀ ਹੈ। ਸਤਿ ਸ੍ਰੀ।